ਸੋ ਬਹੁਤ ਬਹੁਤ ਧੰਨਵਾਦ ਸਾਡੇ ਲੱਕੀ ਟੱਟ ਸਾਹਿਬ। ਔਰ ਇੱਕ ਮੈਂ ਬੇਨਤੀ ਕਰਦਾ ਕਿ ਸਾਡੇ ਕੇਵਲ ਬੱਬੀ ਜੀ, ਡਾਕਟਰ ਸਾਹਿਬ ਔਰ ਵਾਲੀਆ ਸਾਹਿਬ ਇੱਕ ਵਾਰੀ ਸਟੇਜ ਤੇ ਆਉਣ ਔਰ ਸਰੋਤਿਆਂ ਦੇ ਸਨਮੁਖ ਜ਼ਰੂਰੀ ਉਹਨਾਂ ਦਾ ਵੀ। ਔਰ ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਟਿਕਟੌਕ ਸਟਾਰ, ਜਿਨ੍ਹਾਂ ਨੂੰ ਅਸੀਂ ਅਕਸਰ ਆਪਣੇ ਮੋਬਾਈਲਾਂ ਰਾਹੀਂ ਉਹਨਾਂ ਦੇ ਹਾਸ ਰਸ ਕਿਉਂਕਿ ਹੋ ਸਕਦਾ ਹੈ ਵੀ ਆਪਣੇ ਪਿੰਡ ਦੇ ਕਰਕੇ ਡਾਕਟਰ ਬੱਬੀ ਜੀ ਟਿਕਟੌਕ ਸਟਾਰ ਔਰ ਸਨੀ ਵਾਲੀਆ ਜੀ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਸਟੇਜ ਤੇ ਆਉਣ। ਇੱਧਰ ਸਾਡੇ ਡਾਕਟਰ ਸਾਹਿਬ ਖੜੇ ਨੇ, ਵਾਲੀਆ ਸਾਹਿਬ। ਆਹ ਮਾਂ ਦਾ ਪੁੱਤ ਮੇਰੇ ਪਿੱਛੇ ਖੜਾ, ਮੈਨੂੰ ਦਿਸਦਾ ਨਹੀਂ, ਮੈਂ ਆਏ ਐਂ ਜੇ ਕਰੀ ਜਾਂਦਾ ਹਨੇਰੇ 'ਚ ਨਹੀਂ, ਜਿਵੇਂ ਕੁਝ ਲੱਭਦੇ ਲੱਭਦੇ ਹੁੰਨੇ, ਭਾਲਦੇ ਹੁੰਨੇ। ਤੇ ਸੱਜਣੋ, ਇਹਨਾਂ ਨੂੰ ਤੁਹਾਡੇ ਮੁਖਾਤਿਬ ਕਰਾਉਣਾ ਤਾਂ ਜ਼ਰੂਰੀ ਸਮਝਿਆ। ਜਾਨੂ ਬੇਟੇ ਦਸ ਮਿੰਟ ਦੇ ਸਾਨੂੰ, ਕਿਉਂਕਿ ਹੋ ਸਕਦਾ ਇਹ ਹਰ ਰੋਜ਼ ਆਪਣੇ ਕੋਲੇ ਰਹਿੰਦੇ ਆ, ਕਿਉਂਕਿ ਆਪਣੇ ਪਿੰਡ ਦਾ ਮਾਣ ਹੈ। ਤੇ ਸਨੀ ਵਾਲੀਆ, ਇਹਨਾਂ ਨੇ ਬੜੀਆਂ ਵੱਡੀਆਂ ਫਿਲਮਾਂ ਵੀ ਕੀਤੀਆਂ। ਇਹ ਬਾਈ ਨੂੰ ਵੀ ਆਪਾਂ ਬਹੁਤ ਵਾਰੀ ਆਪਣੇ ਮੋਬਾਈਲਾਂ 'ਚ ਸਾਰੇ ਦੇਖਦੇ ਆ। ਜਿਹੜੇ ਜਿਹੜੇ ਇਹਨਾਂ ਦੇ ਸਕੈਟ ਦੇਖਦੇ ਆ, ਇਹਨਾਂ ਦੀ ਕਮੇਡੀ ਦੇਖਦੇ ਆ, ਇੱਕ ਜ਼ੋਰਦਾਰ ਤਾੜੀ ਲਾ ਦਿਓ ਜਿਹੜੇ ਸਾਰੇ ਮੋਬਾਈਲਾਂ ਤੇ ਇਹਨੂੰ ਦੇਖਦੇ ਹੋ, ਕਿਉਂਕਿ ਇਹ ਆਪਣੇ ਪਿੰਡ ਦੇ ਹੋਣ ਕਰਕੇ ਆਪਾਂ ਨੂੰ ਐਂ ਲੱਗਦਾ ਯਾਰ ਡਾਕਟਰੀ ਆ, ਵਾਲੀਆ ਹੀ ਆ, ਪਰ ਜਦੋਂ ਬਾਹਰ ਜਾਈਦਾ ਲੋਕ ਇਹਨਾਂ ਨਾਲ ਫੋਟੋ ਖਿਚਾਉਣ ਨੂੰ ਤਰਸਦੇ ਆ, ਕਿਉਂਕਿ ਇਹਨਾਂ ਨੂੰ ਲੋਕ ਪਿਆਰ ਹੀ ਇੰਨਾ ਕਰਦੇ ਆ। ਤੇ ਅਸੀਂ ਇਹਨਾਂ ਨੂੰ ਸੱਦਾ ਦਿੱਤਾ ਸੀਗਾ, ਵਾਲੀਆ ਸਾਹਿਬ ਨੂੰ ਕਿਹਾ ਸੀਗਾ, ਡਾਕਟਰ ਸਾਹਿਬ ਨੂੰ ਕਿਹਾ ਸੀਗਾ ਵੀ ਅਸੀਂ ਅਕਸਰ ਤੁਹਾਨੂੰ ਮੋਬਾਈਲਾਂ ਤੇ ਦੇਖਦੇ ਰਹੀਦਾ, ਤੇ ਪਰ ਤੁਸੀਂ ਕਿਰਪਾ ਕਰਕੇ ਸਾਡੇ ਮੇਲੇ ਦੀ ਸ਼ਾਨ ਨੂੰ ਵਧਾਉਣਾ, ਸਾਡੇ ਇਸ ਸਮਾਗਮ ਨੂੰ ਤੁਸੀਂ ਚਾਰ ਚੰਨ ਲਾਉਣ ਲਈ ਵਿਸ਼ੇਸ਼ ਤੌਰ ਤੇ ਪਹੁੰਚਣਾ। ਤੇ ਸਾਡੇ ਛੋਟੇ ਜਿਹੇ ਸੱਦੇ ਨੂੰ ਇਹਨਾਂ ਨੇ ਕਬੂਲ ਕੀਤਾ ਤੇ ਸਾਨੂੰ ਜਿਹੜੀ ਆਰਥਿਕ ਸਹਾਇਤਾ ਮੇਲਾ ਕਰਵਾਉਣ ਦੇ ਲਈ ਸਾਡੀ ਫਾਈਨੈਂਸ਼ੀਅਲੀ ਵੀ ਮਦਦ ਕੀਤੀ ਇਹਨਾਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਹੁਣ ਬੇਨਤੀ ਕਰਦਾ, ਇਹਨਾਂ ਨੂੰ ਸੱਦਾ ਦੇਣ ਦਾ ਤਾਂ ਹੀ ਸੀਗਾ ਵੀ ਬੇਸ਼ੱਕ ਦੀ ਆਪਾਂ ਨੂੰ ਇਦਾਂ ਲੱਗਦਾ ਵੀ ਯਾਰ ਇਹ ਤਾਂ ਡਾਕਟਰ ਹੋਣੀ ਆ, ਵਾਲੀਆ ਸਾਹਿਬ ਆ, ਪਰ ਇਹਨਾਂ ਦਾ ਇੰਟਰਨੈਟ ਤੇ ਬੜਾ ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਬੜੀਆਂ ਵੀਡੀਓ ਵਾਇਰਲ ਹੁੰਦੀਆਂ, ਲੋਕ ਇਹਨਾਂ ਦੀਆਂ ਵੀਡੀਓ ਨੂੰ ਪਿਆਰ ਕਰਦੇ ਆ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਸਮਾਂ ਕੱਢਿਆ। ਸੋ ਡਾਕਟਰ ਸਾਹਿਬ, ਤੁਸੀਂ ਉਸੇ ਤਰ੍ਹਾਂ ਜਾਣਾ ਨਹੀਂਗਾ, ਇੱਕ ਤਾਂ ਆਏ ਤੁਸੀਂ ਬਹੁਤ ਲੇਟ ਹੋ ਤੇ ਹੁਣ ਜਾਣ ਦੀ ਕਾਹਲੀ ਨਾ ਕਰੋ ਜਿੰਨਾ ਚਿਰ ਮੇਲਾ ਸੰਪੂਰਨ ਨਹੀਂ ਹੁੰਦਾ। ਤਾਂ ਮਿਹਰਬਾਨੀ ਕਰਕੇ ਉਸੇ ਤਰ੍ਹਾਂ ਆਪਣੀਆਂ ਜਿਹੜੀਆਂ ਕੁਰਸੀਆਂ ਤੇ ਸਾਜੋ, ਉਸੇ ਤਰ੍ਹਾਂ ਉਸੇ ਤਰ੍ਹਾਂ ਬੈਠਣ ਦੀ ਕਿਰਪਾਲਤਾ ਕਰੋ। ਤੇ ਇਹਨਾਂ ਤੋਂ ਵੀ ਆਪਾਂ ਥੋੜੇ ਬਹੁਤੇ ਕਮੇਡੀ ਸਕਿੱਟ ਸੁਣਾਂਗੇ। ਤੇ ਸਾਡੇ ਵਿਚਕਾਰ ਸਾਡੇ ਇਲਾਕੇ ਦੀ ਮਹਾਨ ਧਾਰਮਿਕ ਸ਼ਖਸੀਅਤ ਬਾਬਾ ਭੋਲਾ ਭਗਤ ਜੀ ਚੁੱਗੇ ਵਾਲੇ, ਉਹ ਵੀ ਸਾਡੇ ਵਿਚਕਾਰ ਪਹੁੰਚ ਗਏ ਨੇ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਕਮੇਡੀ ਕਲਾਕਾਰ, ਹਾਂਜੀ ਡਾਕਟਰ ਸਾਹਿਬ ਤੁਸੀਂ ਬੈਠੋ, ਜਾਣਾ ਨਹੀਂਗਾ, ਬਸ ਉਸੇ ਤਰ੍ਹਾਂ ਥੋੜਾ ਸਾਨੂੰ ਸਮਾਂ ਦਿਓ ਹੁਣ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮਾਈਕ ਸਾਡੇ ਲੱਕੀ ਢੱਟ ਸਾਹਿਬ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਤਾਰੇ।